ਅੱਜ ਆਪਾਂ ਢਾਡੇ ਕਟਵਾਲ ਇੱਕ ਮੀਟਿੰਗ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਾਨੂੰ ਪਤਾ ਲੱਗਿਆ ਸੀ ਕਿ ਢਾਡੇ ਕਟਵਾਲ ਦੇ ਵਿੱਚ ਵੀ, ਇਸ ਪਿੰਡ ਦੇ ਵਿੱਚ ਵੀ ਇੱਕ ਹੋਰ ਕ੍ਰੈਸ਼ਰ ਜਿਹੜਾ ਕਿ ਆਬਾਦੀ ਤੋਂ ਲਗਭਗ 150 ਮੀਟਰ ਦੂਰ ਤੇ ਲਗਾਤਾ ਹੈ। ਤੋ ਉਸੇ ਬਿਹਾਫ ਤੇ ਪਿੰਡ ਵਾਸੀਆਂ ਨੇ ਸਾਨੂੰ ਬੁਲਾਇਆ ਸੀ ਇੱਥੇ ਕਿ ਸਾਨੂੰ ਥੋੜ੍ਹਾ ਜਿਹਾ ਜਾਗਰੂਕ ਕੀਤਾ ਜਾਵੇ। ਤੋ ਉਸ ਸੰਬੰਧ ਤੇ ਅੱਜ ਪਿੰਡ ਵਾਸੀਆਂ ਨੂੰ ਜਾਗਰੂਕ ਕੀਤਾ ਹੈ, ਕੀ ਰੂਲ ਹੈਗੇ।
ਕਿਹੋ ਜਿਹੀ ਮੀਟਿੰਗ ਰਹੀ ਹੈ?
ਮੀਟਿੰਗ ਬਹੁਤ ਸਕਸੈਸ ਰਹੀ ਹੈ।
ਜੀ, ਜੀ।
ਲੋਕਾਂ ਦਾ ਭਰਵਾਂ ਹੁੰਗਾਰਾ ਹੈ, ਲੋਕਾਂ ਦੇ ਵਿੱਚ ਰੋਸ਼ ਵੀ ਹੈ ਔਰ ਲੋਕੀ ਤਕੜੇ ਹੋ ਕੇ ਜੋ ਉਹਨਾਂ ਨੂੰ ਨੌਲੇਜ ਮਿਲੀ ਹੈ ਅੱਜ ਦੇ ਹਿਸਾਬ ਨਾਲ ਕਿ ਡਿਪਾਰਟਮੈਂਟ ਜੋ ਰੂਲ ਖੁਦ ਬਣਾਉਂਦਾ ਹੈ, ਉਸ ਰੂਲ ਦੀਆਂ ਖੁਦ ਹੀ ਧੱਜੀਆਂ ਉਡਾਉਂਦਾ ਹੈ। ਕਿਉਂਕਿ ਦੇਖੋ, ਐਜ਼ ਪਰ ਪ੍ਰੋਸੈਸ ਡਿਪਾਰਟਮੈਂਟ ਦਾ, ਪੋਲੂਸ਼ਨ ਡਿਪਾਰਟਮੈਂਟ ਦਾ ਇਹ ਰੂਲ ਹੈ, ਡਿਪਾਰਟਮੈਂਟ ਦੀ ਇੱਕ ਕਹਿ ਲਓ ਕਿ ਗਾਈਡਲਾਈਨ ਹੈ ਕਿ ਕੋਈ ਵੀ ਕ੍ਰਸ਼ਰ ਯੂਨਿਟ ਜਿਹੜਾ ਹੈ, ਘੱਟੋ ਘੱਟ ਬਾਊਂਡਰੀ ਲਾਈਨ ਹੈ ਜੋ, ਜਾਂ ਆਪਾਂ ਕਹਿ ਦਈਏ ਕਿ ਜਿਹੜੀ ਪਿੰਡ ਦੀ ਫਿਰਨੀ ਹੈ, ਫਿਰਨੀ ਤੋਂ 500 ਮੀਟਰ ਦੂਰ ਲੱਗਣਾ ਚਾਹੀਦਾ ਹੈ। ਪਰ ਇਹ ਕ੍ਰੈਸ਼ਰ ਜੇ ਤੁਸੀਂ ਦੇਖੋਗੇ, ਹਵਾ ਏਅਰ ਟੂ ਏਅਰ ਡਿਸਟੈਂਸ ਇਹਦਾ ਮਾਤਰ 120 ਮੀਟਰ ਡਿਸਟੈਂਸ ਹੈ, ਜਿਹੜਾ ਕਿ ਕ੍ਰੈਸ਼ਰ ਲੱਗ ਗਿਆ ਹੈ। ਸੋ ਬੜਾ ਇੱਕ ਸਵਾਲੀਆ ਕੁਐਸਚਨ
ਲੱਗਦਾ ਨਹੀਂ ਵੀ ਜਿਹੜੇ ਅੱਖਾਂ ਬੰਦ ਕਰਕੇ ਪਰਮਿਸ਼ਨ ਦਿੱਤੀ ਹੋਏਗੀ?
ਬਿਲਕੁਲ, ਦੇਖੋ, ਦੇਖਣ ਨੂੰ ਤਾਂ ਇਹੀ ਲੱਗਦਾ ਹੈ ਕਿ ਜੋ ਡਿਪਾਰਟਮੈਂਟ ਦੇ ਜੋ ਵੀ ਕਹਿ ਲਓ ਕਿ ਆਫੀਸਰ ਹੈਗੇ ਆ, ਅਗਰ ਉਹ ਪੈਰਾਮੀਟਰ ਫੋਲੋ ਹੀ ਨਹੀਂ ਕਰਦੇ, ਇਟ ਮੀਨ ਅੱਖਾਂ ਬੰਦ ਕਰਕੇ ਕੀਤਾ ਹੈ ਜਾਂ ਫਿਰ ਦਾਲ 'ਚ ਕੁਝ ਕਾਲਾ ਹੈ। ਦੋ ਹੀ ਚੀਜ਼ਾਂ ਹੈ, ਜਾਂ ਤੇ ਉਹ ਜਾਣਬੁੱਝ ਕੇ ਅੱਖਾਂ ਬੰਦ ਕਰ ਗਏ ਹੈ ਜਾਂ ਉਹਨਾਂ ਨੂੰ ਕੁਝ ਮੋਟੀ ਚੀਜ਼ ਮਿਲ ਗਈ ਹੈ, ਇਦਾਂ ਦੀ ਫਾਈਨੈਂਸ਼ੀਅਲ ਸਪੋਰਟ ਮਿਲ ਗਈ ਹੈ, ਜਿਹਦੇ ਕਰਕੇ ਉਹਨਾਂ ਨੇ ਅੱਖਾਂ ਬੰਦ ਕਰਕੇ ਰੂਲ ਦੀਆਂ ਧੱਜੀਆਂ ਉਡਾਉਂਦੇ ਹੋਏ ਪਰਮਿਸ਼ਨ ਦੇ ਦਿੱਤੀ, ਕੰਸੈਂਟ ਟੂ ਐਸਟੈਬਲਿਸ਼ਮੈਂਟ ਦਿੱਤਾ ਹੈ।
ਆਗਾਮੀ ਰਣਨੀਤੀ ਹੁਣ ਕਿੱਦਾਂ ਦੀ ਹੈ?
ਕੰਸੈਂਟ ਟੂ ਐਸਟੈਬਲਿਸ਼ਮੈਂਟ ਤੇ ਮਿਲਿਆ ਹੈ, ਬਟ ਲੋਕਾਂ ਦਾ ਹੁੰਗਾਰਾ ਹੈ ਤੇ ਕਮੇਟੀ ਦਾ ਪੂਰਾ ਸਾਥ ਰਹੇਗਾ ਕਿ ਇਸ ਕ੍ਰੈਸ਼ਰ ਨੂੰ ਜਲਦ ਤੋਂ ਜਲਦ ਡਿਸਮੈਂਟਲ ਕਰਵਾਇਆ ਜਾਵੇ।
ਠੀਕ ਹੈ ਜੀ। ਹਾਂਜੀ ਸਰ, ਅੱਜ ਆਪਾਂ ਢਾਡੇ ਕਟਵਾਲ ਪਹੁੰਚੇ ਹਾਂ, ਕਾਫੀ ਵੱਡਾ ਇਕੱਠ ਹੋਇਆ ਸੀਗਾ, ਕੀ ਕੁਝ ਕਾਰਨ ਰਹੇ ਇਹਦੇ?
ਸਭ ਤੋਂ ਪਹਿਲੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਆਪਣੀ ਗੱਲ ਰੱਖਣ ਦਾ ਤੁਸੀਂ ਮੌਕਾ ਦਿੱਤਾ। ਤੇ ਅੱਜ ਅਸੀਂ ਢਾਡੇ ਕਟਵਾਲ 'ਚ ਖੜ੍ਹੇ ਹਾਂ, ਜਿੱਥੇ ਇੱਕ ਨਵਾਂ ਕ੍ਰੈਸ਼ਰ ਸਟੈਬਲਿਸ਼ ਹੋ ਰਿਹਾ, ਹੋ ਗਿਆ, ਮਤਲਬ ਲੱਗਣ ਦੀ ਤਿਆਰੀ 'ਚ ਹੈ। ਤੇ ਸਾਨੂੰ ਸੱਦਾ ਦਿੱਤਾ ਸੀਗਾ ਸਾਡੀ ਸੰਘਰਸ਼ ਕਮੇਟੀ ਨੂੰ ਵੀ ਤੁਸੀਂ ਆਓ ਤੇ ਸਾਡੇ ਨਾਲ ਵਾਰਤਾਲਾਪ ਕਰੋ। ਤੇ ਜਦੋਂ ਅਸੀਂ ਇੱਥੇ ਆਏ ਤੇ ਇੱਥੇ ਕਾਫੀ ਪਿੰਡਾਂ ਦਾ ਕਾਫੀ ਵੱਡਾ ਇਕੱਠ ਦੇਖਣ ਨੂੰ ਸਾਨੂੰ ਮਿਲਿਆ। ਤੇ ਇੱਥੇ ਇੱਕ ਨਵੀਂ ਕਮੇਟੀ ਵੀ ਅੱਜ ਗਠਿਤ ਹੋ ਗਈ ਹੈ। ਤੇ ਅਸੀਂ ਸਾਰਿਆਂ ਨਾਲ ਸਲਾਹ ਮਸ਼ਵਰਾ ਕੀਤਾ ਕਿ ਇਹ ਸਾਰੇ ਮਹਿਕਮੇ ਨੂੰ ਜਾ ਕੇ ਇਨਫੋਰਮ ਕਰੀਏ ਆਪਾਂ ਇਹਨਾਂ ਨੂੰ, ਰਾਤ ਦਿਨ ਆਪਾਂ ਇਹਨਾਂ ਨੂੰ ਸੌਣ ਨਹੀਂ ਦੇਣਾ, ਜਿਨ੍ਹਾਂ ਨੇ ਗਲਤ ਐਨਓਸੀਆਂ ਦੇ ਕੇ ਕ੍ਰੈਸ਼ਰ ਨੂੰ ਸਟੈਬਲਿਸ਼ ਕੀਤਾ ਹੈ। ਤੇ ਸਾਰੀਆਂ ਸਾਡੇ ਨਾਲ ਗੱਲਾਂ ਹੋਈਆਂ ਤੇ ਪਿੰਡ ਵਾਸੀ ਵੀ ਬਹੁਤ ਤੰਗ ਹੈ ਇੱਥੋਂ ਦੇ, ਜਦੋਂ ਟਿੱਪਰ ਲੰਘਦੇ ਆ, ਇੱਥੋਂ ਦਾ ਪ੍ਰਦੂਸ਼ਣ ਖਰਾਬ ਹੋ ਗਿਆ ਹੈ। ਤੇ ਇੱਥੇ ਦੇ ਜਦੋਂ ਜ਼ਮੀਨੀ ਹਾਲਾਤਾਂ ਨੂੰ ਦੇਖਦੇ ਹੋਏ, ਜਿੱਥੇ ਖੇਤੀਆਂ ਹੁੰਦੀਆਂ ਸੀਗੀਆਂ, ਉੱਥੇ ਇਹਨਾਂ ਦਾ ਬੰਜਰ ਬਣਾ ਦੇਣੇ ਆ। ਤੇ ਇਹ ਲੋਕੀ ਜਿਹੜੇ ਆ, ਉਹ ਗੱਲ ਨੂੰ ਸਮਝ ਗਏ ਆ ਤੇ ਇਹਨਾਂ ਨੇ ਅੱਜ ਇੱਕ ਕਮੇਟੀ ਦੇ ਬੈਨਰ ਥੱਲੇ ਇਹ ਪ੍ਰਣ ਕੀਤਾ ਕਿ ਆਪਾਂ ਇਕੱਠੇ ਹੋ ਕੇ, ਤਗੜੇ ਹੋ ਕੇ ਪੂਰੇ ਪ੍ਰਸ਼ਾਸਨ ਨਾਲ ਲੜਾਈ ਲੜੀਏ ਤੇ ਇਸ ਕ੍ਰੈਸ਼ਰ ਨੂੰ ਆਪਾਂ ਬਿਲਕੁਲ ਜੜ੍ਹੋਂ ਉਖਾੜ ਦੇਣਾ ਤੇ ਬਿਲਕੁਲ ਉਹ ਬੰਦ ਕਰਾ ਦੇਣਾ। ਤੇ ਅਸੀਂ ਵੀ ਆਪਣੀ ਕਮੇਟੀ ਵੱਲੋਂ ਇਹ ਭਰੋਸਾ ਦਵਾਇਆ ਵੀ ਜਦੋਂ ਵੀ ਸਾਡੀ ਜ਼ਰੂਰਤ ਪੈਂਦੀ ਆ, ਅਸੀਂ ਇਕੱਠੇ ਹੋ ਕੇ ਪ੍ਰਸ਼ਾਸਨ ਦੇ ਵਿਰੁੱਧ ਲੜਾਈ ਲੜਾਂਗੇ। ਡਰਨ ਦੀ ਜ਼ਰੂਰਤ ਨਹੀਂ ਹੈ। ਆਪਾਂ ਤਗੜੇ ਹੋ ਕੇ ਇਸ ਇਲਾਕੇ ਤੋਂ ਕ੍ਰੈਸ਼ਰ ਮਾਫੀਆ ਤੇ ਮਾਈਨਿੰਗ ਮਾਫੀਆ ਨੂੰ ਜਲਦੀ ਤੋਂ ਜਲਦੀ ਭਜਾ ਸਕੀਏ ਔਰ ਆਪਣੇ ਇਲਾਕੇ ਨੂੰ ਬਚਾ ਸਕੀਏ।
ਜੀ, ਕੀ ਲੱਗਦਾ ਕਿ ਲੋਕ ਜਿਸ ਤਰੀਕੇ ਨਾਲ ਹੁਣ ਇਕੱਠੇ ਹੋਣਾ ਸ਼ੁਰੂ ਹੋ ਗਏ, ਇਸ ਤਰੀਕੇ ਨਾਲ ਕ੍ਰੈਸ਼ਰ ਬੰਦ ਹੋ ਜਾਣਗੇ ਜੀ?
ਬਿਲਕੁਲ ਜੀ, ਬਿਲਕੁਲ। ਜਦੋਂ ਸਾਡੀ ਕਮੇਟੀ ਤਲਵਾੜਾ ਦੀ ਬਣੀ ਸੀ ਤੇ ਸਾਡਾ ਇਕੱਠ ਬਿਲਕੁਲ ਇਹਦੇ ਨਾਲੋਂ ਵੀ ਬਹੁਤ ਘੱਟ ਸੀਗਾ। ਤੇ ਜਦੋਂ ਅਸੀਂ ਅੱਜ ਇੱਥੇ ਦੇਖਿਆ ਤੇ ਇੱਥੇ ਚਾਰ ਪੰਜ ਪਿੰਡਾਂ ਦੇ ਜਿਹੜੇ ਇੱਥੇ ਪਿੰਡ ਵਾਸੀ ਸੀਗੇ, ਤੰਗ ਹੋ ਕੇ ਇਸ ਕਮੇਟੀ ਨੂੰ ਸਪੋਰਟ ਕਰਨ ਆਏ ਆ ਤੇ ਅੱਜ ਕਾਫੀ ਵੱਡਾ ਇਕੱਠ ਸਾਨੂੰ ਦੇਖਣ ਨੂੰ ਮਿਲਿਆ ਤੇ ਸਾਨੂੰ ਇਹਨਾਂ ਲੋਕਾਂ 'ਚ ਜਜ਼ਬਾ ਵੀ ਮਿਲਿਆ ਲੜਨ ਦਾ। ਤੇ ਸਾਨੂੰ ਇਹ ਲੱਗਦਾ ਵੀ ਇਹ ਜਿਹੜਾ ਕ੍ਰੈਸ਼ਰ ਹੈ ਜਲਦੀ ਬੰਦ ਹੋ ਜਾਣਗੇ। ਲੋਕ ਤਗੜੇ ਆ ਤੇ ਅੱਜ ਇਸ ਗੱਲ ਨੂੰ ਸਮਝ ਗਏ ਆ ਤੇ ਉਹ ਸਮਝ ਰਹੇ ਆ ਕਿ ਇਹਨਾਂ ਕ੍ਰੈਸ਼ਰਾਂ ਲੱਗਣ ਨਾਲ ਸਾਡੇ ਬੱਚਿਆਂ ਨੂੰ ਵੀ ਨੁਕਸਾਨ ਹੈ, ਸਾਡੇ ਜ਼ਮੀਨਾਂ ਨੂੰ ਵੀ ਨੁਕਸਾਨ ਹੈ ਤੇ ਸਾਡੇ ਵਾਤਾਵਰਨ ਨੂੰ ਵੀ ਨੁਕਸਾਨ ਹੈ।
ਹਾਂਜੀ, ਠੀਕ ਹੈ ਜੀ, thank you.
Thank you ਜੀ, ਮਿਹਰਬਾਨੀ, thank you.
Crusher mafia ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੰਨਵਾਦ ਜੀ।